ਫਾਜ਼ਿਲਕਾ ਦੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਕਿਸਾਨ ਜੰਗਲੀ ਸੂਰਾਂ ਤੋਂ ਪਰੇਸ਼ਾਨ ਹਨ। ਜੰਗਲੀ ਸੂਰ ਉਹਨਾਂ ਦੀ ਫਸਲ ਖਰਾਬ ਕਰ ਦਿੰਦੇ ਹਨ। ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਲਗਾਈ ਹੈ, ਪਰ ਫਿਰ ਵੀ ਸੁਣਵਾਈ ਨਹੀਂ ਹੋ ਰਹੀ। ਇੱਥੇ ਬੋਲਦੇ ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਫਿਰ ਇਹ ਮੰਗ ਕੀਤੀ ਗਈ ਕਿ ਜੰਗਲੀ ਸੂਰਾਂ ਤੋਂ ਉਹਨਾਂ ਦੀ ਫਸਲ ਦਾ ਬਚਾਅ ਕੀਤਾ ਜਾਵੇ ਅਤੇ ਨਾਲ ਹੀ ਚੰਡੀਗੜ੍ਹ ਵਿਖੇ ਲਗਾਉਣ ਜਾ ਰਹੇ ਪੱਕੇ ਮੋਰਚੇ ਸੰਬੰਧੀ ਜਾਣਕਾਰੀ ਦਿੰਦੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂਆਂ ਨੇ ਕਿਹਾ ਵੀ ਚੰਡੀਗੜ੍ਹ ਵਿਖੇ ਪੱਕਾ ਮੋਰਚਾ ਲਗਾਉਣ ਜਾ ਰਹੇ ਹਨ ਅਤੇ ਉਸ ਸਬੰਧ ਵਿੱਚ ਜੋ ਵੀ ਵਿਘਨ ਪਵੇਗਾ, ਜੋ ਵੀ ਮੁਸ਼ਕਲਾਂ ਆਉਣਗੀਆਂ, ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਇਹ ਪ੍ਰੈਸ ਕਾਨਫਰੰਸ ਕਿਸ ਲਈ ਬੁਲਾਈ ਗਈ ਹੈ ਜੀ?
ਇਹ ਇਸ ਲਈ ਬੁਲਾਈ ਗਈ ਜੀ, ਇੱਕ ਤਾਂ ਮੈਂ ਪ੍ਰਹਲਾਦ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਫਾਜ਼ਿਲਕਾ। ਆਪਾਂ ਇਹ ਬੁਲਾਈ ਹੈ ਜੀ, ਇੱਕ ਤਾਂ 5 ਮਾਰਚ ਤੋਂ ਪੱਕਾ ਮੋਰਚਾ ਲੱਗਣ ਜਾ ਰਿਹਾ ਹੈ ਚੰਡੀਗੜ੍ਹ ਦੇ ਵਿੱਚ। ਵੱਖ-ਵੱਖ ਅਹੁਦੇਦਾਰਾਂ ਦੀਆਂ ਡਿਊਟੀਆਂ ਲਾਈਆਂ ਹੈ ਵੀ ਟਰਾਲੀਆਂ ਕਿਹਨੇ ਕਿੱਥੇ ਲੈ ਕੇ ਜਾਣੀਆਂ ਹੈ। ਤੁਹਾਡੇ ਰਾਹੀਂ ਵੀ ਅਸੀਂ ਜਨਤਾ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ, ਪੱਤਰਕਾਰ ਵੀਰਾਂ ਲਈ ਵੀ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਆਪਾਂ ਚੰਡੀਗੜ੍ਹ ਪਹੁੰਚੀਏ। ਤੇ ਦੂਸਰਾ ਜਿਹੜਾ ਆਪਣੇ ਏਰੀਏ ਫਾਜ਼ਿਲਕਾ ਦੇ ਵਿੱਚ ਜੰਗਲੀ ਸੂਰਾਂ ਦਾ ਬਹੁਤ ਆਤੰਕ ਹੋ ਗਿਆ ਜੀ। ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਕਣਕਾਂ ਪੱਟੀ ਜਾਂਦੇ ਆ। ਹੋਰ ਜੇ ਕੋਈ ਇਕੱਲਾ ਜ਼ਿਮੀਂਦਾਰ ਖੇਤ ਜਾਂਦਾ, ਉਹਦੇ ਗਲ ਵੀ ਪੈ ਜਾਂਦੇ ਆ, ਨੁਕਸਾਨ ਵੀ ਕਰਦੇ ਆ। ਉਹਦਾ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਨੀ ਹੈ, ਪ੍ਰਸ਼ਾਸਨ ਨੂੰ ਦੱਸਣਾ ਹੈ ਵੀ ਜਿਹੜਾ ਅਸਲੇ ਦਾ ਆਪਣੇ ਰੈੱਡ ਕਰਾਸ ਵਾਲੇ 50,000 ਰੁਪਈਆ ਲੈ ਰਹੇ ਫਾਈਲ ਦਾ, ਉਹ ਘੱਟ ਕੀਤਾ ਜਾਵੇ ਜਾਂ ਕਿਸਾਨਾਂ ਨੂੰ ਫ੍ਰੀ ਲਾਇਸੈਂਸਾਂ ਦੀਆਂ ਫਾਈਲਾਂ ਦਿੱਤੀਆਂ ਜਾਣ। ਉਹਦੇ ਵਾਸਤੇ ਸਾਡੇ ਪੰਜਾਬ ਤੋਂ ਆਏ ਹੋਏ ਪੰਜਾਬ ਦੇ ਵਾਈਸ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਜੀ ਘੁੱਦੂ ਵਾਲਾ, ਉਹ ਵੀ ਇਹਦਾ ਜਾਇਜ਼ਾ ਲੈਣ ਵਾਸਤੇ ਆਏ ਸੀਗੇ ਤੇ ਪ੍ਰੈਸ ਕਾਨਫਰੰਸ ਵਾਸਤੇ ਵੀ ਆਪਾਂ ਇਹ ਰਣਨੀਤੀ ਕਿਵੇਂ ਤਿਆਰ ਕਰਕੇ ਕਿੰਨੇ ਬੰਦੇ ਉੱਥੇ ਭੇਜਣੇ ਆ।
ਜੀ ਸਰ, ਤੁਹਾਡਾ ਨਾਮ?
ਮੈਂ ਸਿਮਰਜੀਤ ਬਰਾੜ ਘੁੱਦੂ ਵਾਲਾ, ਵਾਈਸ ਪ੍ਰਧਾਨ ਪੰਜਾਬ ਲੱਖੋਵਾਲ।
ਠੀਕ ਹੈ।
ਅਸੀਂ ਮੇਰੀ ਡਿਊਟੀ ਲਾਈ ਵੀ ਸੀ ਐਤਕੀ 10 ਤਰੀਕ ਨੂੰ ਮੀਟਿੰਗ ਸੀ ਲੱਖੋਵਾਲ ਸਾਹਿਬ ਨੇ, ਰਜਿੰਦਰ ਜੀ ਨੇ, ਵੀ ਫਾਜ਼ਿਲਕਾ ਤੇ ਮੁਕਤਸਰ ਅਸੀਂ 5 ਤਰੀਕ ਵਾਸਤੇ ਜਿਹੜੇ ਕਿਸਾਨਾਂ ਦਾ ਟਰੈਕਟਰ ਟਰਾਲੀਆਂ ਲੈ ਕੇ ਜਾਣੀਆਂ, ਉਹਦੇ ਬਾਰੇ ਇੱਥੇ ਅੱਜ ਇਹਨਾਂ ਦੀ ਮਹੀਨਾਵਾਰ ਮੀਟਿੰਗ ਸੀ। ਇੱਥੇ ਸਾਨੂੰ ਅੱਜ ਟਾਈਮ ਮਿਲਿਆ ਵੀ ਅਸੀਂ ਇੱਥੇ ਸਾਰਿਆਂ ਕਿਸਾਨਾਂ ਨੂੰ ਦੱਸ ਸਕੀਏ, ਅਹੁਦੇਦਾਰਾਂ ਨੂੰ ਦੱਸ ਸਕੀਏ ਵੀ ਜਿਹੜੀ 5 ਤਰੀਕ ਨੂੰ ਅਸੀਂ ਉਹ ਰੱਖ ਰਹੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਟਾਲ ਮਟੋਲ ਕਰ ਰਹੀ ਹੈ, ਜਿਹੜਾ ਉਹਨਾਂ ਨੇ ਕੇਂਦਰ ਸਰਕਾਰ ਨੇ ਖਰੜੇ ਭੇਜੇ ਆ, ਤਕਰੀਬਨ ਸਾਰੇ ਹਿੰਦੁਸਤਾਨ ਤੇ ਭਾਰਤ 'ਚ ਹੀ ਉਹਨਾਂ ਨੇ ਸਾਰਿਆਂ ਨੂੰ ਭੇਜੇ ਮੰਡੀਆਂ ਵਾਸਤੇ, ਬਈ ਉਹੀ ਕਾਰਪੋਰੇਟਰ ਘਰਾਣਿਆਂ ਨੂੰ ਸਾਰਾ ਕੁਝ ਦੇਣ ਵਾਸਤੇ, ਵੀ ਅੱਗੇ 25-26 ਤੱਕ ਸੈਲੋ ਬਣ ਰਹੇ ਆ ਇੱਥੇ, ਵੀ ਮੰਡੀਕਰਨ ਖਤਮ ਕਰਨ ਵਾਲੀ ਗੱਲ ਆ। ਵੀ ਉਹ ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਇਹਦਾ ਮਤਾ ਪਾਸ ਪਾਓ, ਇੱਥੇ ਇਜਲਾਸ ਬੁਲਾ ਕੇ ਇਹਨੂੰ ਕਰੋ, ਕੱਲੀ ਚਿੱਠੀ ਪੱਤਰ ਨਾਲ ਨਹੀਂ ਕਰਨਾ। ਉਹਦੇ ਵਾਸਤੇ ਤਾਂ ਜ਼ਿਆਦਾ ਤਾਂ ਉਹਦੇ ਵਾਸਤੇ ਆ ਵੀ ਤੁਸੀਂ ਇਜਲਾਸ ਬੁਲਾਓ ਇੱਥੇ। ਪੰਜਾਬ ਸਰਕਾਰ ਨੂੰ ਕਿਹਾ ਵੀ ਇਹਨੂੰ ਦੂਜਾ ਇਹਨੂੰ ਰੱਦ ਕਰੋ ਜਿਹੜਾ ਇਹਨਾਂ ਨੇ ਖਰੜਾ ਲਿਆਂਦਾ, ਤੇ ਤਾਂ ਹੀ ਅਸੀਂ ਤੇ ਬਾਕੀ ਇਹਨਾਂ ਦੇ ਜਿਹੜੇ ਐਤਕੀ ਇਹ 10 ਤਰੀਕ ਤੇ ਆਪਣੇ ਪ੍ਰਧਾਨ ਜੀ ਗਏ ਸੀਗੇ ਪ੍ਰਹਲਾਦ ਜੀ, ਤੇ ਉੱਥੇ ਇਹਨਾਂ ਨੇ ਆਪਦੀ ਇਹ ਦੱਸੀ ਸੀ ਵੀ ਸਾਡੇ ਸੂਰਾਂ ਦਾ ਬਹੁਤ ਆ। ਉਹ ਵੀ ਅਸੀਂ ਆਣੇ ਆ ਭਲਾ ਕਿਵੇਂ ਵੀ ਆ, ਜਿਹੜੇ ਲਾਇਸੈਂਸ ਆ ਉਹ ਉਹਨਾਂ ਦੇ ਇਹਨਾਂ ਦੇ ਬਣਾਏ ਜਾਣ ਸਾਰਿਆਂ ਦੇ ਬਗੈਰ ਕਿਸੇ ਖਰਚੇ ਤੋਂ। ਉਹ ਤੇ ਜਿਹੜਾ ਇਹਨਾਂ ਨੇ ਟੈਕਸ ਲੈਂਦੇ ਆ ਉਹ ਨਾ ਲਿਆ ਜਾਵੇ ਕੋਈ ਵੀ ਪੈਸਾ। ਤੇ ਇਹਨਾਂ ਨੇ ਆਪਦੇ ਵਾਸਤੇ ਹਿਫਾਜ਼ਤ ਵਾਸਤੇ ਹੀ ਆ, ਜੰਗਲੀ ਸੂਰ ਬਾਹਰੋਂ ਬਹੁਤ ਆ, ਬੰਦਿਆਂ ਦਾ ਵੀ ਨੁਕਸਾਨ ਕਰਦੇ, ਫਸਲ ਦਾ ਤਾਂ ਕਰੀ ਜਾਂਦੇ ਆ, ਵੀ ਉਹਦੇ ਤੇ ਵੀ ਰੋਕ ਲੱਗ ਸਕੇ। ਇਹੋ ਜਿਹੇ ਮਸਲੇ ਉੱਥੇ ਉੱਠਣਗੇ, ਉਹ ਵੀ ਪਹਿਲਾਂ ਵੀ ਉਠਾਏ ਸੀ ਤੇ ਹੁਣ ਵੀ ਉਠਾਵਾਂਗੇ। ਤੇ ਬਾਕੀ ਇਹ ਜ਼ਰੂਰ ਪਹਿਲੀ ਗੱਲ ਤਾਂ ਇਹ ਹੀ ਆ ਸਾਹਿਬ ਜਿਹੜਾ ਖਰੜੇ ਵਾਸਤੇ ਅਸੀਂ ਇਕੱਠੇ ਹੋ ਰਹੇ ਹਾਂ। ਇਹ ਅਸੀਂ ਇਕੱਲਾ ਅਸੀਂ ਨਹੀਂ, SKM ਵੱਲੋਂ ਪਾਸ ਹੋਇਆ ਹੋਇਆ, ਦਿੱਲੀ ਮੀਟਿੰਗ ਹੋਈ ਸੀ ਉੱਥੇ ਹੀ ਪਾਸ ਹੋਇਆ ਸੀ ਬਈ ਸਾਰੇ ਹਿੰਦੁਸਤਾਨ 'ਚ 5 ਤਰੀਕ ਤੋਂ ਰਾਜਧਾਨੀਆਂ 'ਚ ਵੱਖੋ ਵੱਖਰੀਆਂ 'ਚ ਵੀ ਅਸੀਂ ਉੱਥੇ ਅਣਮਿੱਥੇ ਸਮੇਂ ਲਈ ਧਰਨੇ ਲਾਵਾਂਗੇ।
ਕਿੰਨੇ ਪਿੰਡਾਂ ਦੇ ਕਿਸਾਨ ਜਾਣਗੇ ਫਾਜ਼ਿਲਕਾ ਤੋਂ?
ਇੱਥੇ ਫਾਜ਼ਿਲਕਾ ਤੋਂ ਤਕਰੀਬਨ ਇਹਨਾਂ ਦੇ 4 ਆ, ਇਹਨਾਂ ਦੇ ਥਾਂ ਇਹ ਅੱਡੋ ਅੱਡ ਬਲਾਕ, 4 ਬਲਾਕ ਆ, ਚਾਰਾਂ ਬਲਾਕਾਂ ਤੋਂ ਹੀ ਇਹ ਜਾਣਗੇ। ਟਰੈਕਟਰ ਟਰਾਲੀਆਂ ਹਰੇਕ ਨੂੰ ਇਸ ਜ਼ਿਲ੍ਹੇ ਨੂੰ 20 ਲਾਏ ਵੇ ਆ ਤੇ 20 ਤੋਂ ਵੀ ਆਂਦੇ ਸੀ ਵੀ ਅਸੀਂ ਵੱਧ ਕਰਾਂਗੇ, ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਮੀਟਿੰਗਾਂ ਤਾਂ ਹੀ ਕਰ ਰਹੇ ਹਾਂ ਹਰੇਕ ਜ਼ਿਲ੍ਹਿਆਂ 'ਚ ਵੀ ਉਹ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਜਾਣ, ਜਿਹੜੇ ਉੱਥੇ ਦਬਾਅ ਬਣ ਸਕੇ ਸਰਕਾਰ 'ਤੇ।
ਉੱਥੇ ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈ ਤੁਹਾਡੇ ਵੱਲੋਂ?
ਉੱਥੇ ਇਕੱਠ ਤਾਂ ਤਕਰੀਬਨ ਬਹੁਤ, ਜਿਵੇਂ ਦਿੱਲੀ ਹੋਇਆ ਸੀ ਉਦੋਂ ਹੀ ਵੱਧ ਹੋਊਗਾ। ਇਹ ਤਾਂ ਉੱਥੇ ਤਾਂ ਵਾਰੀ ਵਾਰੀ ਸੀ, ਇੱਥੇ ਇਕੱਠੇ ਹੀ ਜਾ ਰਹੇ ਇੱਕ ਟਾਈਮ। ਹਰ ਇੱਕ ਜ਼ਿਲ੍ਹੇ ਤੋਂ 15 20 20 ਟਰੈਕਟਰ ਤਾਂ ਮਾਮੂਲੀ ਗੱਲ ਆ। ਜਿੱਥੇ ਚਾਰ ਸਿਰਫ ਪੰਜ ਟਰੈਕਟਰ ਟਰਾਲੀਆਂ ਜਾਣੀਆਂ ਹਰੇਕ ਬਲਾਕ ਚੋਂ। ਜੇ ਚਾਰ ਬਲਾਕ ਆ ਤਾਂ ਜਿੱਥੇ ਜ਼ਿਆਦਾ ਬਲਾਕ ਉੱਥੇ ਵੱਧ ਵੀ ਜਾਣਗੀਆਂ, ਉੱਥੇ 30 30 40 40 ਟਰਾਲੀਆਂ ਜਾਣਗੇ। ਜਿਹੜੇ ਨੇੜੇ ਆ, ਮੁਹਾਲੀ ਦੇ ਨੇੜੇ ਖਰੜ ਖੂੜ ਪੈ ਜਾਂਦੇ ਆ, ਉੱਥੇ ਤਾਂ ਬੇਥਾਹ ਟਰੈਕਟਰ ਟਰਾਲੀਆਂ ਜਾਣਗੀਆਂ।
ਇਹ ਜੰਗਲੀ ਸੂਰ ਕਿੱਥੋਂ ਆ ਰਹੇ ਆ? ਕਹਿ ਰਹੇ ਜੰਗਲੀ ਸੂਰ ਬਹੁਤ ਪਰੇਸ਼ਾਨ ਕਰ ਰਹੇ ਆ।
ਇਹ ਕੁਛ ਪਾਕਿਸਤਾਨ ਵੱਲੋਂ ਆ ਰਹੇ ਆ ਜੀ, ਕੁਛ ਰਾਜਸਥਾਨ ਵੱਲੋਂ ਵੀ ਆ ਰਹੇ ਆ।
ਠੀਕ ਹੈ।
ਇਹ ਸਾਰੇ ਉਧਰੋਂ ਬਾਰਡਰ ਕ੍ਰਾਸ ਕਰਕੇ ਆ ਰਹੇ ਆ ਪਾਕਿਸਤਾਨ ਤੋਂ।
ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਫਸਲ ਨੁਕਸਾਨੀ ਹੋ ਰਹੀ ਹੈ?
ਇਹ ਫਾਜ਼ਿਲਕਾ, ਜਲਾਲਾਬਾਦ ਸਾਰੇ ਇੱਥੇ ਜ਼ਿਆਦਾ ਹੋ ਰਹੀ ਹੈ।
ਨਹੀਂ, ਤੁਹਾਡੇ ਚੋਂ ਇੱਥੇ ਕੋਈ ਕਿਸਾਨ ਹੈ ਜਿੰਦੀ ਫਸਲ ਖਰਾਬ ਹੋਈ ਹੋਵੇ?
ਹਾਂਜੀ, ਆਪਣੇ ਬਲਾਕ ਪ੍ਰਧਾਨ ਬੂਟਾ ਸਿੰਘ ਜੀ ਖੜੇ ਇਹਨਾਂ ਦੇ
ਸਾਰੇ ਕਿਸਾਨ ਖੜੇ ਆ ਇੱਧਰੋਂ।
ਬੂਟਾ ਸਿੰਘ।
ਆਓ ਸਰ।
ਬਹੁਤ ਜ਼ਿਆਦਾ ਅੰਤ ਹੈ ਜੀ।
ਕਿੰਨੇ?
ਇਹ ਸਾਡੇ ਮੁੱਲ ਹੋਇਆ ਤੋਂ।
ਹਾਂਜੀ ਸਰ, ਕਰ। ਹਾਂਜੀ ਸਰ, ਕਿੰਨੀ ਕੁ ਫਸਲ ਤੁਹਾਡੀ ਖਰਾਬ ਹੋਈ ਹੈ?
ਮੇਰੀ ਫਸਲ ਜੀ ਨਾਲ ਸਾਡੇ ਛਾਉਣੀ ਪੈਂਦੀ ਆ ਜੀ, ਆਰਮੀ ਦੀ ਛਾਉਣੀ ਪੈਂਦੀ ਆ। ਛਾਉਣੀ ਦੇ ਵਿੱਚੋਂ ਜਾਲ ਚੋਂ ਨਿਕਲ ਕੇ ਬਾਹਰ ਆ ਕੇ ਸਾਡੀ ਕਣਕ ਖਰਾਬ ਕਰੀ ਜਾਂਦੇ ਜੀ।
ਠੀਕ। ਨਹੀਂ, ਆ ਕਿੱਥੋਂ ਰਹੇ ਹੈ ਜੀ?
ਹੁਣ ਤਾਂ ਛਾਉਣੀ 'ਚ ਰਹਿ ਰਹੇ ਆ ਜੀ, ਉੱਥੇ ਕਿੱਕਰਾਂ ਦਾ ਪੂਰਾ ਜਾੜ ਆ ਜੀ ਵਿੱਚ, ਉੱਥੇ ਆਰਮੀ ਰਹਿੰਦੀ ਆ ਜੀ, ਉਹਦੇ ਵਿੱਚੋਂ ਰਾਤ ਨੂੰ ਬਾਹਰ ਨਿਕਲ ਕੇ ਆਉਂਦੇ ਆ।
ਠੀਕ ਹੈ। ਕਿੰਨੀ ਕੁ ਫਸਲ ਤੁਹਾਡੀ ਪ੍ਰਭਾਵਿਤ ਹੋਈ ਹੈ?
ਸਾਰੇ ਕਿਸਾਨਾਂ ਦੇ ਆਸੇ-ਪਾਸੇ ਜਿੰਨੇ ਵੀ ਛਾਉਣੀ ਦੇ ਆਸ-ਪਾਸ ਸਾਰੀ ਫਸਲ ਖਰਾਬ ਕਰੀ ਜਾਂਦੇ ਆ।
ਕਾਹਦੀ ਫਸਲ ਹੈ ਤੁਹਾਡੀ ਉੱਥੇ?
ਕਣਕ ਦੀ।
ਕਣਕ ਦੀ। ਤੇ ਹੁਣ ਨੁਕਸਾਨ ਹੋ ਰਿਹਾ?
ਹਾਂਜੀ, ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੁਣ? ਨਹੀਂ, ਕਰਦੇ ਕੀ ਹੈ, ਮਤਲਬ ਕਿਸ ਤਰ੍ਹਾਂ ਨੁਕਸਾਨ ਪਹੁੰਚਾਉਂਦੇ ਆ?
ਕਣਕ ਨੂੰ ਪੱਟ ਕੇ ਸਿੱਟ ਦਿੰਦੇ ਆ ਜੀ।
ਨਹੀਂ ਮੰਨ। ਤੇ ਫਿਰ ਤੁਸੀਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਕਦੇ ਜਾਂ ਕੋਈ ਲਿਖਤ ਦੇ ਵਿੱਚ ਕੋਈ ਕੰਪਲੇਂਟ ਦਿੱਤੀ ਹੋਵੇ?
ਨਹੀਂ, ਹਜੇ ਕੋਈ ਕੰਪਲੇਂਟ ਨਹੀਂ।
ਹਾਂਜੀ ਸਰ।
ਇਹ ਜਿਹੜਾ ਤੁਸੀਂ ਸਵਾਲ ਕੀਤਾ ਸੂਰ ਕਿੱਥੋਂ ਆਉਂਦੇ ਆ, ਇਹ ਜਿਹੜਾ ਸੂਰ ਜਾਨਵਰ ਹੈਗਾ ਇਹ ਬਹੁਤ ਸਪੀਡ ਦੇ ਵਿੱਚ ਬਰੀਡਿੰਗ ਕਰਦਾ ਜੀ, ਤੇ ਇਹਨਾਂ ਦਾ ਜਿਹੜਾ ਰਹਿਣ ਦਾ ਟਿਕਾਣਾ ਹੁੰਦਾ ਇਹ ਮਤਲਬ ਰਾਤ ਨੂੰ ਬਾਹਰ ਨਿਕਲਦਾ ਤੇ ਦਿਨੇ ਇਹ ਜੋ ਆਪਦੀਆਂ ਸੁਰਗਾਂ ਵਗੈਰਾ ਜਾਂ ਜਿਹੜੇ ਖਾਲੀ ਪਲਾਟ ਜਾਂ ਕੋਈ ਜੰਗਲ ਟਾਈਪ ਜਾਂ ਕੋਈ ਨਾਲੇ ਕਿਤੇ ਵੀ ਆ ਉੱਥੇ ਲੁਕ ਜਾਂਦਾ। ਤਾਂ ਇਹ ਬਰੀਡਿੰਗ ਜਿਹੜਾ ਸਾਲ ਦੇ ਵਿੱਚ ਮਤਲਬ ਇੱਕ ਫੀਮੇਲ ਕਈ ਸੌਆਂ ਦੇ ਹਿਸਾਬ ਨਾਲ ਬੱਚੇ ਦਿੰਦੀ ਹੈ ਤੇ ਲਗਭਗ ਇਹ 6 ਮਹੀਨਿਆਂ 'ਚ ਬੱਚਾ ਇਹਦਾ ਦੁਬਾਰੇ ਫਿਰ ਬਰੀਡਿੰਗ ਵਾਸਤੇ ਤਿਆਰ ਹੋ ਜਾਂਦਾ। ਤਾਂ ਇਹਦੀ ਜਿਹੜੀ ਸੰਖਿਆ ਦਾ ਕੰਟਰੋਲ ਤਾਂ ਹੀ ਹੋ ਸਕਦਾ ਜੇ ਸਰਕਾਰ ਇਹਦੇ ਤੇ ਕੋਈ ਠੋਸ ਕਦਮ ਲਵੇ, ਨਹੀਂ ਤਾਂ ਆਉਣ ਵਾਲੇ ਕੁਝ 2-4 ਸਾਲਾਂ ਦੇ ਵਿੱਚ ਹੀ ਇਹ ਇੰਨਾ ਵੱਧ ਗਿਆ ਤੇ ਜੇ 2 ਸਾਲ ਇਹਨੂੰ ਨਾ ਹੋਰ ਸੰਭਾਲਿਆ ਗਿਆ ਤਾਂ ਇਹ ਤਾਂ ਮਤਲਬ ਘਰਾਂ ਦੇ ਵਿੱਚ ਆ ਕੇ ਹੁਣ ਵੀ ਹੋ ਰਿਹਾ। ਕਈ ਜਗ੍ਹਾ ਜਿਹੜੇ ਡੇਰੇ ਢਾਣੀਆਂ ਹੈਗੇ ਆ ਉੱਥੇ ਇਹ ਬੱਚਿਆਂ ਤੇ ਜਾਂ ਮਤਲਬ ਪਸ਼ੂਆਂ ਤੇ ਇਹ ਅਟੈਕ ਕਰਦੇ, ਕਿਉਂਕਿ ਜੰਗਲੀ ਪ੍ਰਵਿਰਤੀ ਦਾ ਇਹ ਜਾਨਵਰ ਹੁੰਦਾ ਹੈ। ਇਹਦੇ ਕਾਫੀ ਵੱਡੇ ਜਿਹੜੇ ਦੰਦ ਹੁੰਦੇ ਆ, ਕਨਾਈਨ ਦੰਦ ਹੁੰਦੇ ਆ, ਬਹੁਤ ਖਤਰਨਾਕ ਜਾਨਵਰ ਹੁੰਦਾ। ਬਾਕੀ ਜੋ ਫਸਲਾਂ ਦਾ ਜਿਵੇਂ ਤੁਸੀਂ ਪੁੱਛ ਰਹੇ ਹੋ, ਫਸਲਾਂ ਦੇ ਵਿੱਚ ਇਹ ਮਤਲਬ ਜਦੋਂ ਇਹ ਅਟੈਕ ਕਰਦਾ ਫਸਲ ਦੀ, ਇਹ ਜੜ ਹੀ ਖਾ ਜਾਂਦਾ, ਮਤਲਬ ਉਹਨੂੰ ਪਲਟੀ ਲਵਾ ਦਿੰਦਾ ਜ਼ਮੀਨ ਨੂੰ। ਜਿਵੇਂ ਆਪਾਂ ਵਾਹ ਦਿੰਦੇ ਆ ਜ਼ਮੀਨ ਤਵੀਆਂ ਜਾਂ ਹਲਾਂ ਨਾਲ, ਤਾਂ ਉਹ ਫਸਲ ਖਤਮ ਹੋ ਜਾਂਦੀ ਹੈ ਉੱਥੋਂ ਬਿਲਕੁਲ ਹੀ, ਮਤਲਬ ਕਾਮਯਾਬ ਨਹੀਂ ਹੋ ਸਕਦੀ ਉਹ ਦੁਬਾਰਾ, ਉਹ ਫਸਲ ਹੀ ਖਤਮ ਹੋ ਜਾਂਦੀ ਹੈ ਇੱਕ ਦਿਨ ਦੇ ਵਿੱਚ। ਜੇ ਜਦੋਂ ਜਾਨਵਰ ਇਹ 20-20 30-30 ਜਾਂ 100-100 ਦੀ ਉਡਾਰ ਦੇ ਵਿੱਚ ਕਿਤੇ ਅਟੈਕ ਕਰਦਾ ਤਾਂ ਇੱਕ ਦਿਨ ਜਾਂ ਇੱਕ ਰਾਤ ਦੇ ਵਿੱਚ ਕਈ ਕਈ ਕਿੱਲੇ ਖਤਮ ਕਰ ਦਿੰਦਾ। ਤਾਂ ਜੋ ਜ਼ਿਮੀਂਦਾਰ ਦੀ, ਕਿਸਾਨ ਦੀ 6 ਮਹੀਨਿਆਂ ਦੀ ਫਸਲ ਹੁੰਦੀ ਉਹ ਮਿੱਟੀ ਹੋ ਜਾਂਦੀ ਹੈ।
ਤੇ ਫਿਰ ਕਿੰਨੇ ਕੁ ਕਿਸਾਨ ਹੁਣ ਇੱਥੇ ਹੈਗੇ ਜਿਨ੍ਹਾਂ ਦੀ ਪ੍ਰਭਾਵਿਤ ਹੋਈ ਆ ਫਸਲ?
ਦੇਖੋ ਜੀ, ਲਗਭਗ ਜਿਹੜਾ ਜਿਵੇਂ ਪਿੰਡਾਂ ਦੇ ਹਿਸਾਬ ਨਾਲ ਜਿਹੜੇ ਪਿੰਡਾਂ ਦੇ ਆਸ-ਪਾਸ ਜੋ ਜਿਵੇਂ ਰਕਬਾ, ਕੋਈ ਗੰਨਾ, ਜਿਵੇਂ ਸਾਡੇ ਏਰੀਏ ਦੇ ਵਿੱਚ ਗੰਨਾ ਮਿਲ ਨੇੜੇ ਆ ਤਾਂ ਗੰਨੇ ਦੇ ਵਿੱਚ ਰਹਿੰਦਾ ਲੁਕਦਾ ਇਹ ਜਾਨਵਰ, ਜਾਂ ਕੋਈ ਉਜਾੜ ਦਾ ਏਰੀਆ ਹੈਗਾ ਜਿੱਥੇ ਲੁਕਦਾ, ਉਸ ਏਰੀਆ 'ਚ ਜ਼ਿਆਦਾ ਇਫੈਕਟ ਹੁੰਦਾ ਇਹਦਾ ਜ਼ਿਆਦਾ। ਜਿਵੇਂ ਜਿਹੜੇ ਏਰੀਏ 'ਚ ਜ਼ਿਆਦਾ ਗੰਨਾ ਜਾਂ ਜਿਹੜੇ ਏਰੀਏ 'ਚ ਵਸ ਗਏ ਆ, ਜਿੱਥੇ ਬਰੀਡ ਕਰ ਰਹੇ ਆ, ਤਾਂ ਉੱਥੇ ਤਾਂ ਬਹੁਤ ਜ਼ਿਆਦਾ ਨੁਕਸਾਨ ਆ। ਜ਼ਿਮੀਂਦਾਰ ਰਾਤ ਨੂੰ ਰਾਖੀਆਂ ਰੱਖਦੇ ਆ, ਕਰੰਟ ਵਾਲੀ ਤਾਰ ਦੀ ਕੋਸ਼ਿਸ਼ ਕਰਦੇ ਆ, ਇਹਨੂੰ ਮਾਰ ਸਕਦੇ ਨਹੀਂ। ਫਿਰ ਸਰਕਾਰ ਇਹ ਮਰਦਾ ਵੀ ਨਹੀਂਗਾ। ਪਿੱਛੇ ਜੇ ਪੰਜਾਬ ਸਰਕਾਰ ਨੇ, ਚਲੋ ਆਪਾਂ ਸ਼ਲਾਘਾ ਕਰਦੇ ਇਸ ਗੱਲ ਦੀ, ਜੋ ਮਤਲਬ ਇਹਨਾਂ ਨੂੰ ਕੁਝ ਪਹਿਲਾਂ ਮੇਰੇ ਜੋ ਜਾਣਕਾਰੀ ਅਨੁਸਾਰ ਮਤਲਬ ਮਾਰਨ ਦਾ ਕੁਝ ਸੀ ਇਹਨਾਂ ਦਾ, ਪਰ ਉਹ ਮਾੜੇ ਹਥਿਆਰ ਜਾਂ ਵੈਪਨ ਨਾਲ ਇਹ ਮਰਦਾ ਵੀ ਨਹੀਂ ਹੈਗਾ। ਤਾਂ ਉਹਦੇ ਵਾਸਤੇ ਸਰਕਾਰ ਨੇ 315 ਬੋਰ ਰਾਈਫਲ ਦਾ ਲਾਇਸੈਂਸ ਵਾਸਤੇ ਕਿਹਾ ਸੀ, ਪਰ ਉਹਦੇ ਵਾਸਤੇ ਹੁਣ ਜੇ ਆਪਾਂ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਭ ਤੋਂ ਮਹਿੰਗਾ ਲਾਇਸੈਂਸ ਜਿਵੇਂ ਰੈੱਡ ਕਰਾਸ ਦੀ ਪਰਚੀ ਹੈਗੀ ਆ, ਸਭ ਤੋਂ ਜ਼ਿਆਦਾ ਫੀਸਾਂ ਫਾਜ਼ਿਲਕਾ ਦੇ ਵਿੱਚ ਆ। ਮੁਕਤਸਰ ਲਾ ਲਓ ਜਾਂ ਬਾਕੀ ਇਹਦੇ ਅਨੁਸਾਰ ਜ਼ਿਲ੍ਹੇ ਲਾ ਲਈਏ ਤਾਂ ਉੱਥੇ ਬਹੁਤ ਥੋੜ੍ਹਾ ਖਰਚੇ ਦੇ ਵਿੱਚ ਲਾਇਸੈਂਸ ਮਿਲ ਜਾਂਦਾ। ਫਿਰ ਇਹਦੇ 'ਚ ਕੀ ਹੈ, ਕਿਸਾਨ ਨੂੰ ਸਪੈਸ਼ਲ ਜੇ 315 ਬੋਰ ਦਾ ਲਾਇਸੈਂਸ ਹੈਗਾ ਤਾਂ ਉਹ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਤੇ ਬਹੁਤ ਘੱਟ ਖਰਚੇ ਦੇ ਵਿੱਚ ਇਸ਼ੂ ਕੀਤਾ ਜਾਵੇ, ਤਾਂ ਕਿ ਇੱਕ ਇਹਦੇ ਤੇ ਪਰਮਿਸ਼ਨ ਵੀ ਦਿੱਤੀ ਜਾਵੇ ਵੀ ਜੇ ਇਹਨਾਂ ਨੂੰ ਮਾਰਿਆ ਜਾਵੇ ਤਾਂ ਹੀ ਖਤਮ ਹੋਣਗੇ, ਨਹੀਂ ਤਾਂ ਆਉਣ ਵਾਲੇ ਕੁਝ ਟਾਈਮ ਮਹੀਨਿਆਂ ਸਾਲਾਂ ਦੇ ਵਿੱਚ ਇਹ ਲੋਕਾਂ ਦੇ ਘਰੇ ਘਰ ਰਹਿਣਾ ਦੁੱਭਰ ਕਰ ਦੇਣਗੇ।
ਤੇ ਤੁਸੀਂ ਹੁਣ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਵੀ ਇਹ ਦਿੱਕਤ ਆ ਰਹੀ ਹੈ?
ਦੇਖੋ ਜੀ, ਅਸੀਂ ਜਦੋਂ ਵੀ ਕੋਈ ਐਸਾ ਆਪਦਾ ਪ੍ਰੈਸ ਨੋਟ ਜਾਂ ਕੋਈ ਮੈਮੋਰੰਡਮ ਦਿੰਦੇ ਹਾਂ ਤਾਂ ਅਸੀਂ ਸਾਡੇ ਕੋਲੇ ਰਿਕਾਰਡ ਵੀ ਪਿਆ ਹੋਣਾ ਪਿਛਲੇ ਲਗਭਗ ਸਾਲ ਡੇਢ ਸਾਲ ਦਾ, ਅਸੀਂ ਉਹਦੇ ਵਿੱਚ ਹਰੇਕ 'ਚ ਇਹ ਮੰਗ ਪਾ ਕੇ ਭੇਜਦੇ ਆ ਵੀ ਸਾਨੂੰ ਇਹਦਾ ਕੋਈ ਹੱਲ ਕੀਤਾ ਜਾਵੇ। ਜਿਹੜੇ ਅਵਾਰਾ ਪਸ਼ੂ ਆ, ਭਾਵੇਂ ਉਹ ਗਾਵਾਂ, ਮੱਝਾਂ, ਗਾਈਆਂ ਲਾ ਲਈਏ ਆਪਾਂ ਜਾਂ ਇਹ ਜਾਨਵਰ ਹੈਗੇ ਆ, ਤਾਂ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਸਿਰਫ ਇੱਕ ਤਸੱਲੀ ਦਿੱਤੀ ਜਾਂਦੀ ਹੈ, ਪਰ ਉਹਦਾ ਕੋਈ ਹੱਲ ਹਜੇ ਤੱਕ ਮਤਲਬ ਨਹੀਂ ਕੋਈ ਪਰਮਾਨੈਂਟ ਹੋਇਆ।
ਹੁਣ ਅਗਲਾ ਕਦਮ ਕੀ ਹੋਏਗਾ?
ਦੇਖੋ, ਅਸੀਂ ਤਾਂ ਮੰਗ ਰੱਖੀ ਹੈ, ਹੁਣ ਬਾਕੀ ਸਾਡਾ ਜਿਹੜਾ ਪ੍ਰੋਗਰਾਮ ਹੈ, ਜੋ ਐਸਕੇਐਮ ਦੀ ਕਾਲ ਹੈ, ਜੋ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਅੱਜ ਫਾਜ਼ਿਲਕਾ ਦੇ ਵਿੱਚ ਮੀਟਿੰਗ ਹੈ, ਪੰਜਾਬ ਦੇ ਸੀਨੀਅਰ ਪ੍ਰਧਾਨ ਵੀ ਆਏ ਹੈ, ਤਾਂ ਉਸ ਤੋਂ ਬਾਅਦ ਜਿਹੜਾ ਇਹ ਰਣਨੀਤੀ ਅੱਗੇ ਤੇਜ਼ ਹੋਊਗੀ ਤੇ ਫਿਰ 5 ਤਰੀਕ ਨੂੰ ਜੋ ਅਸੀਂ ਮੋਰਚਾ ਲਾਉਣਾ ਚੰਡੀਗੜ੍ਹ ਦੇ ਵਿੱਚ, ਉਸ ਤੇ ਫਿਰ ਇਹਨਾਂ ਮੰਗਾਂ ਨੂੰ ਵੀ ਅਸੀਂ ਸਖਤੀ ਨਾਲ ਆਪਦੇ ਹਿਸਾਬ ਨਾਲ ਸੰਘਰਸ਼ ਕਰਾਂਗੇ ਤੇ ਲਾਗੂ ਕਰਵਾਵਾਂਗੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਮਾਨ ਹੈ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।